ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਫਲੋਰਾ ਦੇ ਪ੍ਰਿੰਟ ਨੇਗੇ ਤੇ ਪਲੱਸ ਦੁਪੱਟਾ ਰਹਿਣਗੇ। ਬਹੁਤ ਜ਼ਿਆਦਾ ਸੋਹਣੇ ਦੁਪੱਟੇ ਬਣੇ ਹੋਏ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਬਣੇ ਹੋਏ ਨੇਗੇ ਸੂਟਾਂ ਦੇ। ਤੇ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਸੂਟ ਨੇਗੇ ਜਿਹੜੇ ਆਪਾਂ ਸਾਰੇ ਸ਼ੋਅ ਕਰਦੇ ਆਂ ਵੀ ਕਿਸ ਤਰ੍ਹਾਂ ਹਨਾ ਰੈਡੀ ਹੋਏ ਹੋਏ ਨੇਗੇ, ਤੁਸੀਂ ਦੇਖਿਓ। ਤੇ ਲਿਮਟਿਡ ਜਿਹਾ ਸਟਾਕ ਹੈਗਾ, ਰਿਪੀਟ ਮਤਲਬ ਨਹੀਂ ਮਿਲਣਾ, ਕਾਫੀ ਭੈਣਾਂ ਰਹਿ ਜਾਂਦੀਆਂ ਨੇ, ਤਾਂ ਕਰਕੇ ਹਨਾ ਤੁਸੀਂ ਫਾਸਟਲੀ ਆਪਣਾ ਜਿਹੜਾ ਆਰਡਰ ਹੈਗਾ ਉਹ ਕਰ ਦਿਓ। ਲਓ ਜੀ, ਤੁਹਾਨੂੰ ਇਸ ਤਰ੍ਹਾਂ ਦੇਖੋ ਉੱਪਰ ਲਿਖਿਆ ਵੀ ਮਿਲੂਗਾ ਫਲੋਰਾ, ਠੀਕ ਹੈ ਜੀ। ਸਟੈਂਪ ਲੱਗੀ ਹੋਈ ਹੈਗੀ ਫਲੋਰਾ ਦੇ ਪ੍ਰਿੰਟ ਮੈਂ ਤੁਹਾਨੂੰ ਸ਼ੋਅ ਕੀਤਾ। ਇਹ ਨਹੀਂ ਹੈਗਾ ਵੀ ਕੋਈ ਵੀ ਸਟੱਫ ਵੀ ਕੁਝ ਹੋਰ ਹੁੰਦਾ ਤੇ ਆਪਾਂ ਸੇਲ ਕੁਝ ਹੋਰ ਕਹਿ ਕੇ ਸੇਲ ਕਰਦੇ ਹਾਂ ਹਨਾ, ਤੇ ਇਦਾਂ ਨਹੀਂ ਹੋਊਗਾ। ਜੋ ਵੀਡੀਓ ਦੇ ਵਿੱਚ ਦੱਸਿਆ ਜਾਊਗਾ ਉਹੀ ਤੁਹਾਡੇ ਘਰ ਤੱਕ ਸਟੱਫ ਆਊਗਾ ਤੇ ਉਹੀ ਕੁਆਲਿਟੀ ਹੋਊਗੀ ਜਿੱਦਾਂ ਜਿੱਦਾਂ ਵੀਡੀਓ ਦੇ ਵਿੱਚ ਦੱਸਿਆ ਜਾਊਗਾ, ਠੀਕ ਹੈ ਜੀ। ਤੇ ਪਲੱਸ ਆਪਾਂ ਹੁਣ ਤੁਹਾਨੂੰ ਦਿਖਾਉਣੇ ਆਂਗੇ ਵੀ ਕਿੱਦਾਂ ਇਹ ਰੈਡੀ ਹੋਏ ਹੋਏ ਨੇਗੇ। ਇਸ ਤਰ੍ਹਾਂ ਦੇਖੋ ਸ਼ਰਟ ਬਣੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ ਫਲੋਰਾ ਦੇ, ਦੇਖੋ ਜੀ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਡਿਜ਼ਾਈਨ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਸਟੱਫ ਹੈਗਾ ਬਹੁਤ ਜ਼ਿਆਦਾ ਸੌਫਟ ਹੈ, ਬਿਲਕੁਲ ਲਾਈਟ ਵੇਟ ਸਟੱਫ ਹੈਗਾ, ਕਾਟਨ ਸਿਲਕ ਦੇ ਵਿੱਚ ਰਹੂਗਾ ਤੇ ਬਹੁਤ ਮਤਲਬ ਸੌਫਟ ਹੈਗਾ। ਲਾਈਨਿੰਗ ਤੁਸੀਂ ਲਗਵਾਉਣਾ ਚਾਹੁੰਦੇ ਹੋ ਦੇਖੋ ਲਗਵਾ ਸਕਦੇ ਹੋਗੇ, ਨਹੀਂ ਲਗਵਾਉਣਾ ਚਾਹੁੰਦੇ ਤੁਹਾਡੀ ਆਪਣੀ ਚੁਆਇਸ ਹੈਗੀ ਵਿੱਚ ਤੁਸੀਂ ਨਹੀਂ ਲਗਵਾਉਣੀ ਹੈਗੀ। ਬਟ ਇਹਦੇ ਨਾਲ ਸਲਵਾਰ ਰਹੂਗੀ ਜਿਹੜੀ ਪਲੇਨ ਰਹੂਗੀ, ਕੋਈ ਵਰਕ ਕਰਵਾਉਣ ਦੀ ਲੋੜ ਨਹੀਂ ਹੈਗੀ ਇਹਨਾਂ ਉੱਪਰ, ਕੁਛ ਵੀ ਕਰਵਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਇਦਾਂ ਹੀ ਸੋਹਣੇ ਲੱਗਣੇ ਨੇਗੇ। ਇੱਥੇ ਆਪਾਂ ਤੁਹਾਨੂੰ ਮੈਂਸ਼ਨ ਕਰ ਦਿੰਨੇ ਆਂਗੇ ਇਹਦੇ ਵਿੱਚ ਕੀ ਲਿਖਿਆ ਹੋਇਆ ਹੈਗਾ। ਜਿਹੜੀ ਮਤਲਬ ਸ਼ਰਟ ਰਹੂਗੀ ਉਹ 2.5 ਮੀਟਰ ਦੀ ਰਹੂਗੀ, ਜਿਹੜਾ ਦੁਪੱਟਾ ਰਹੂਗਾ ਉਹ 2.5 ਮੀਟਰ ਦਾ ਰਹੂਗਾ, ਬਾਟਮ ਜਿਹੜੀ ਰਹੂਗੀ ਉਹ 2.75 2.75 ਮੀਟਰ ਦੀ ਰਹੂਗੀ, ਠੀਕ ਹੈ ਜੀ। ਮਤਲਬ 2.75 ਮੀਟਰ ਦੀ, 2.5 ਤੋਂ ਉੱਪਰ ਆ ਬਾਟਮ। ਜਿੱਦਾਂ ਕਿ ਤੁਸੀਂ ਹੈਵੀ ਸਲਵਾਰਾਂ ਲਾਈਕ ਕਰਦੇ ਨੇ ਕਈ ਭੈਣਾਂ ਹਨਾ, ਤਾਂ ਤੁਸੀਂ ਉੱਦਾਂ ਮਤਲਬ ਰੈਡੀ ਕਰਵਾ ਸਕਦੇ ਹੋਗੇ। ਜਿਹੜੀ ਸਲਵਾਰ ਰਹੇਗੀ ਇਹਦੇ ਨਾਲ ਮੋਡਾਲ ਦੀ ਰਹੇਗੀ, ਪਿਓਰ ਮੋਡਾਲ ਦੀ। ਤੇ ਇਸ ਤਰ੍ਹਾਂ ਸਲਵਾਰ ਹੈ ਬਿਲਕੁਲ ਨਾਲ ਮੈਚ ਕਰਦੀ ਤੇ ਫਲੋਰਾ ਦੀ ਹੀ ਮਤਲਬ ਪ੍ਰਿੰਟ ਹੈਗੇ ਤੇ ਨਾਲ ਬਾਟਮ ਹੈ ਸੇਮ।
ਤੇ ਪਲੱਸ ਇਹਦਾ ਆਪਾਂ ਤੁਹਾਨੂੰ ਦੁਪੱਟਾ ਦਿਖਾ ਦਿੰਦੇ ਆ ਵੀ ਕਿੱਦਾਂ ਬਣਿਆ ਹੋਇਆ ਹੈਗਾ। ਤੇ ਤੁਸੀਂ ਦੁਪੱਟਾ ਵੀ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਦੁਪੱਟਾ। ਲਓ ਜੀ, 44 ਇੰਚ ਪਣੇ ਦਾ ਦੁਪੱਟਾ ਹੈਗਾ, ਖੁੱਲਾ ਡੁੱਲਾ ਹੈਗਾ ਤੇ 2.5 ਮੀਟਰ ਹੈਗੀ ਜਿਹੜੀ ਇਹਦੀ ਮਤਲਬ ਲੈਂਥ ਹੈਗੀ ਦੁਪੱਟੇ ਦੀ। ਇਦਾਂ ਇਹ ਬਣਿਆ ਹੋਇਆ, ਦੇਖੋ ਦੁਪੱਟਾ। ਇਹਨਾਂ ਨੂੰ ਤੁਸੀਂ ਮਤਲਬ ਪਲਾਜ਼ੋ ਬਣਾ ਸਕਦੇ ਹੋ, ਪੈਂਟ ਪਲਾਜ਼ੋ ਜਿੱਦਾਂ ਲਾਈਕ ਕਰਦੇ ਹੋ ਨਾ ਤੁਸੀਂ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ। ਤੇ ਜੇ ਤੁਸੀਂ ਮਤਲਬ ਸਲਵਾਰਾਂ ਨਾਲ ਤਾਂ ਚਲੋ ਇਹ ਸੋਹਣੇ ਹੋਣੇ ਹੀ ਹੋਣੇ ਨੇਗੇ। ਕਈ ਭੈਣਾਂ ਲਾਈਕ ਕਰਦੀਆਂ ਨੇ ਵੀ ਅਸੀਂ ਮਤਲਬ ਪਲਾਜ਼ੋ ਪਾਉਣਾ ਹੈ ਨਾ, ਪੈਂਟ ਪਲਾਜ਼ੋ ਤੁਸੀਂ ਲਾਈਕ ਕਰਦੇ ਹੋਗੇ ਤਾਂ ਤੁਸੀਂ ਮਤਲਬ ਇਦਾਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ ਪੈਂਟ ਪਲਾਜ਼ੋ ਨਾਲ। ਇਸ ਤਰ੍ਹਾਂ ਰਹੂਗਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ। ਤੇ ਫਰਸਟ ਸੂਟ ਇਹ ਵਾਲਾ ਸੀਗਾ, ਤੁਸੀਂ ਦੇਖ ਸਕਦੇ ਹੋਗੇ ਕਲਰ ਇਹਦਾ ਹੈਗਾ ਕਾਫੀ ਵਾਈਨ ਜਿਹਾ ਸ਼ੇਡ ਹੈਗਾ ਤੇ ਪ੍ਰੋਪਰ ਨਾ ਇਹ ਕਾਫੀ ਹੈ ਨਾ ਇਹ ਵਾਈਨ ਹੈ, ਉਹਨੂੰ ਮਿਕਸ ਕਰ ਲਓ ਕਲਰ ਨੂੰ ਹਨਾ, ਤੇ ਇਹ ਕਾਫੀ ਵੀ ਲੱਗ ਰਿਹਾ ਤੇ ਵਾਈਨ ਵੀ ਲੱਗ ਰਿਹਾ ਹੈਗਾ। ਲਓ ਜੀ, ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਮਤਲਬ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਨੈਕਸਟ ਆਊਗਾ ਜੀ ਯੈਲੋ, ਸੇਮ ਮਤਲਬ ਰਹੂਗਾ, ਸਟੱਫ ਸੇਮ ਰਹੂਗਾ ਤੇ ਪ੍ਰਾਈਸ ਹੈਗਾ ਇਹਨਾਂ ਦਾ 3550 ਪਲੱਸ ਸ਼ਿਪਿੰਗ ਹੈਗੀ। ਤੇ ਕੀ ਕਹਿੰਦੇ ਹੁੰਦੇ ਨੇ, ਬਾਟਮ ਜੋ ਵੀ ਮੈਂ ਤੁਹਾਨੂੰ ਸਟੱਫ ਦੱਸਿਆ ਹਨਾ ਵੀ ਇਹ ਕੁਛ ਹੈਗਾ, ਇੰਨੇ ਮੀਟਰ ਮਤਲਬ ਸ਼ਰਟ ਹੈ, ਇੰਨੇ ਮੀਟਰ ਦੁਪੱਟਾ, ਇੰਨੇ ਮੀਟਰ ਬਾਟਮ ਹੈਗੀ, ਉਹ ਸਾਰੇ ਜਿੰਨੇ ਮੈਂ ਤੁਹਾਨੂੰ ਸੂਟ ਦਿਖਾਉਂਗੀ ਓਨੇ ਸੇਮ ਹੀ ਹੋਊਗਾ। ਤੇ ਨੈਕਸਟ ਕਲਰ ਆ ਜਾਊਗਾ ਯੈਲੋ, ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਯੈਲੋ। ਤੇ ਪ੍ਰਿੰਟ ਦੇਖੋ ਤੁਸੀਂ, ਇੱਕ ਤੋਂ ਇੱਕ ਹਟ ਕੇ ਲੈ ਕੇ ਆਉਣੇ ਆ ਪ੍ਰਿੰਟ ਆਪਾਂ, ਬਹੁਤ ਜ਼ਿਆਦਾ ਸੋਹਣੇ। ਲਓ ਜੀ, ਸਾਰਿਆਂ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ। ਤੁਸੀਂ ਇੱਕ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋ, ਜਿੰਨੇ ਵੀ ਲੈਣਾ ਚਾਹੁੰਦੇ ਹੋ ਸੂਟ ਤੁਸੀਂ ਲੈ ਸਕਦੇ ਹੋਗੇ, ਸੇਮ ਪ੍ਰਿੰਟ ਦੇ ਨਹੀਂ ਹੈਗੇ। ਤੇ ਪਲੱਸ ਇਹਦੇ ਨਾਲ ਤੁਸੀਂ ਬਾਟਮ ਚੈੱਕ ਕਰ ਸਕਦੇ ਹੋਗੇ। ਵਾਓ, ਬਾਟਮ ਇਸ ਤਰ੍ਹਾਂ ਬਣੀ ਹੋਈ ਹੈ, ਦੇਖੋ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ ਹੈ ਬਾਟਮ। ਇਦਾਂ ਇਹ ਬਾਟਮ ਰਹੂਗੀ, ਠੀਕ ਹੈ ਜੀ। ਤੇ ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ ਬਾਟਮ ਦਾ ਵੀ, ਕਾਟਨ ਸਿਲਕ ਹੈਗਾ ਸਟੱਫ। ਤੇ ਦੇਖੋ ਇਸ ਤਰ੍ਹਾਂ ਬਾਟਮ ਬਣੀ ਹੋਈ ਹੈਗੀ, ਇਹ ਵਾਲੀ ਬਾਟਮ ਰਹੂਗੀ, ਇਹ ਵਾਲੀ ਰਹੂਗੀ ਜੀ ਸ਼ਰਟ ਇਦਾਂ ਦੇਖੋ। ਪਲੱਸ ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ ਵੀ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਲਓ ਜੀ, ਦੇਖੋ ਇਸ ਤਰ੍ਹਾਂ ਮਤਲਬ ਸਾਈਡ ਤੇ ਆ ਜਾਊਗਾ, ਇਹ ਕਾਰਨਰ ਆ ਜਾਣਗੇ ਤੇ ਪਲੱਸ ਦੇਖੋ ਸੈਂਟਰ ਦੇ ਵਿੱਚੋਂ ਇਦਾਂ ਦੁਪੱਟਾ ਆ ਜਾਊਗਾ ਤੇ ਕਾਰਨਰ ਦੋਨੇ ਦੁਪੱਟਿਆਂ ਦੇ, ਦੋਨੇ ਸਾਈਡ ਸੌਰੀ, ਇਦਾਂ ਨੇਗੇ। ਤੇ ਲਓ ਜੀ, ਜਿਹੜੇ ਦੁਪੱਟੇ ਨੇਗੇ ਇਹ ਬਿਲਕੁਲ ਸਿਰ ਤੇ ਟਿਕਣ ਵਾਲੇ ਦੁਪੱਟੇ ਨੇਗੇ ਹਨਾ, ਤੇ ਮਤਲਬ ਸਿਰਕਦੇ ਨਹੀਂ ਹੈਗੇ ਬਿਲਕੁਲ ਵੀ ਦੁਪੱਟੇ, ਸਿਰ ਤੇ ਖੜਨਗੇ ਤੇ ਬਹੁਤ ਜ਼ਿਆਦਾ ਸੋਹਣੇ ਨੇ, ਖੁੱਲੇ ਡੁੱਲੇ ਦੁਪੱਟੇ ਨੇਗੇ। ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋਗੇ ਇਦਾਂ ਇਹਨਾਂ ਦੀ ਡਿਜ਼ਾਈਨਿੰਗ ਹੋਈ ਹੋਈ ਆ ਬਹੁਤ ਜ਼ਿਆਦਾ ਸੋਹਣੀ। ਤੇ ਲਓ ਜੀ, ਤੇ ਤੁਸੀਂ ਇਹਨਾਂ ਨਾਲ ਮਤਲਬ ਬਾਟਮ ਰੱਖ ਸਕਦੇ ਹੋਗੇ। ਬਾਟਮ ਇਸ ਤਰ੍ਹਾਂ ਆਊਗੀ ਇਹਦੀ, ਇਦਾਂ ਬਣੀ ਹੋਈ ਹੈ, ਇਹ ਵਾਲੀ ਰਹੂਗੀ ਜੀ ਬਾਟਮ ਤੇ ਪਲੱਸ ਮਤਲਬ ਸ਼ਰਟ ਇਦਾਂ ਰਹੂਗੀ। ਠੀਕ ਹੈ ਜੀ। ਨੈਕਸਟ ਸੂਟ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਤੇ ਬਲੈਕ ਦੇ ਵਿੱਚ ਹੈਗਾ, black and white cream bottom ਰਹੂਗੀ ਇਹਦੀ। ਲਓ ਜੀ, ਇਹ ਵਾਲੀ ਰਹੂਗੀ ਸ਼ਰਟ, ਦੇਖੋ ਇਸ ਤਰ੍ਹਾਂ ਹਨਾ ਸ਼ਰਟ ਬਣੀ ਹੋਈ ਹੈਗੀ। ਇਹ ਵਾਲੀ ਰਹੂਗੀ ਸ਼ਰਟ ਰਹੂਗੀ ਜੀ ਤੇ ਨਾਲ ਇਹਦੇ ਮਤਲਬ ਕਰੀਮ ਕਲਰ ਦੀ ਬਾਟਮ ਹੈਗੀ, ਬਿਲਕੁਲ ਪਲੇਨ ਇਸ ਤਰ੍ਹਾਂ। ਲਓ ਜੀ, ਤੇ ਨਾਲ ਦੇਖੋ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋਗੇ, ਇਦਾਂ ਇਹਦਾ ਦੁਪੱਟਾ ਬਣਿਆ ਹੋਇਆ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰ੍ਹਾਂ ਦੁਪੱਟਾ ਆ ਜਾਊਗਾ ਇਹਦੇ ਨਾਲ। ਇਦਾਂ ਇਹ ਸੂਟ ਰਹੂਗਾ, ਸ਼ਰਟ ਰਹੂਗੀ ਤੇ ਪਲੱਸ ਇਹ ਦੁਪੱਟਾ ਰਹੂਗਾ ਜੀ ਇਹਦੇ ਨਾਲ। ਇਦਾਂ ਕਾਫੀ ਜ਼ਿਆਦਾ ਸੋਹਣਾ ਦੇਖੋ ਡਿਜ਼ਾਈਨਰ ਜਿਹਾ ਦੁਪੱਟਾ ਬਣਿਆ ਹੋਇਆ ਹੈਗਾ। ਲਓ ਜੀ, ਨੈਕਸਟ ਸੂਟ ਫੇਰ ਰਹੂਗਾ ਜੀ ਯੈਲੋ। ਲਓ ਜੀ, ਇਹ ਵਾਲੀ ਰਹੂਗੀ ਸ਼ਰਟ ਇਸ ਤਰ੍ਹਾਂ, ਇਹ ਸ਼ਰਟ ਬਣੀ ਹੋਈ ਹੈਗੀ ਤੇ ਇਦਾਂ ਇਹ ਵਾਲੀ ਬਾਟਮ ਬਣੀ ਹੋਈ ਹੈ ਇਹਦੇ ਨਾਲ, ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਦਾਂ ਇਹ ਪ੍ਰਿੰਟ ਹੈਗਾ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ ਤੇ ਨਾਲ ਪਲੱਸ ਦੁਪੱਟਾ।
ਲਓ ਜੀ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ। ਠੀਕ ਹੈ ਜੀ। ਪ੍ਰੋਪਰ ਮੈਂ ਤੁਹਾਨੂੰ ਖੋਲ ਕੇ ਦਿਖਾ ਚੁੱਕੀ ਹਾਂਗੀ, ਕਿਉਂਕਿ ਤੁਸੀਂ ਮਤਲਬ ਰਿਪੀਟ ਫੋਟੋ ਨੂੰ ਨਾ ਕਿਹੋ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਮੈਂ ਫੋਟੋਆਂ ਹਨਾ ਭੇਜ ਸਕਾਂ। ਪਲੀਜ਼ ਹਨਾ, ਮੇਰੀ ਰਿਕੁਐਸਟ ਹੈ, ਤੁਸੀਂ ਵੀਡੀਓ ਹੀ ਧਿਆਨ ਨਾਲ ਦੁਬਾਰਾ ਦੇਖ ਲਿਓ, ਰਿਪੀਟ ਹਨਾ ਧਿਆਨ ਨਾਲ ਚੈੱਕ ਕਰ ਲਿਓ, ਤੇ ਪਰ ਫੋਟੋ ਨੂੰ ਨਾ ਕਿਹੋ, ਫੋਟੋ ਲਈ ਬਿਲਕੁਲ ਵੀ ਟਾਈਮ ਨਹੀਂ ਹੈਗਾ। ਲਓ ਜੀ, ਬਲੈਕ। ਇਹ ਆਪਾਂ ਮੰਗਾਏ ਨੇ, ਰਿਪੀਟ ਮੰਗਾਏ ਨੇ, ਬਲੈਕ ਆਪਣੇ ਸੋਲਡ ਹੋ ਚੁੱਕੇ ਸੀਗੇ। ਇਦਾਂ ਦੇਖੋ, ਇਹ ਵਾਲੀ ਰਹੂਗੀ ਜੀ ਸ਼ਰਟ। ਇਹ ਪ੍ਰਿੰਟ ਆਪਾਂ ਰੈਡੀ ਕਰਵਾਏ ਨੇ, ਦੋ ਸੂਟ ਬਣ ਕੇ ਆਏ ਨੇਗੇ ਇਹਦੇ ਨਾਲ ਦੇ ਸੇਮ। ਹੋਰ ਵੀ ਦਿੱਤੇ ਹੋਏ ਨੇਗੇ ਆਰਡਰ ਭੈਣਾਂ ਦੇ ਕਾਫੀ ਸੀਗੇ ਇਹ ਸੂਟ ਦੇ, ਤੇ ਨਾਲ ਬਲੈਕ ਕਲਰ ਦੀ ਮਤਲਬ ਬਾਟਮ ਸੀਗੀ, ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਸ਼ਾਨਦਾਰ ਰੈਡੀ ਹੋਇਆ ਹੋਇਆ। ਦੇਖੋ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਦੁਪੱਟਾ ਹਨਾ, ਕਿੰਨਾ ਜ਼ਿਆਦਾ ਆਪਾਂ ਮਤਲਬ ਸੋਹਣਾ ਰੈਡੀ ਹੋਇਆ ਹੋਇਆਗਾ, ਬਹੁਤ ਜ਼ਿਆਦਾ ਸੋਹਣਾ। ਤੇ ਇਹਦੇ ਨਾਲ ਦੇ ਆਪਾਂ ਹੋਰ ਵੀ ਦਿੱਤੇ ਹੋਏ ਨੇਗੇ ਰੈਡੀ ਹੋਣ ਲਈ ਪ੍ਰਿੰਟ। ਤੇ ਇਦਾਂ ਦੇਖੋ ਤੁਸੀਂ, ਤੇ ਇਹਨੂੰ ਮਤਲਬ ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ, ਨਹੀਂ ਮੈਨੂੰ ਨਹੀਂ ਲੱਗਦਾ ਵੀ ਕੋਈ ਲੋੜ ਹੈਗੀ ਹਨਾ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾਉਣ ਦੀ। ਤੇ ਬਹੁਤ ਜ਼ਿਆਦਾ ਸੋਹਣਾ ਤੁਸੀਂ ਦੇਖੋ, ਖੁੱਲਾ ਡੁੱਲਾ ਦੁਪੱਟਾ ਪੂਰਾ ਐਨ। ਲਓ ਜੀ, ਇਹ ਵਾਲੀ ਸ਼ਰਟ ਹੈਗੀ, ਪਲੇਨ ਬਾਟਮ ਹੈਗੀ, ਬਲੈਕ ਹੀ ਸ਼ਰਟ ਰਹੂਗੀ। ਇਹਦੇ ਨਾਲ ਦੇ ਫਿਲਹਾਲ ਮੇਰੇ ਕੋਲੇ ਦੋ ਸੂਟ ਹੈਗੇ ਨੇ, ਆਪਣਾ ਫਾਸਟਲੀ ਆਰਡਰ ਕਰ ਦਿਓ। ਤੇ ਰਿਪੀਟ ਵੈਸੇ ਦਿੱਤੇ ਹੋਏ ਨੇ, ਆਪਣੇ ਆਰਡਰ ਪਾਏ ਹੋਏ ਸੀ ਕਾਫੀ ਸੂਟਾਂ ਦੇ, ਫਿਲਹਾਲ ਦੋ ਹੀ ਬਣ ਕੇ ਆਏ ਨੇਗੇ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਸੋਹਣਾ ਪ੍ਰਿੰਟ ਹੈ ਵੀ, ਪਿੰਕ। ਲਓ ਜੀ, ਇਸ ਤਰ੍ਹਾਂ ਦੇਖੋ, ਪਿੰਕ ਕਲਰ ਦਾ ਮਤਲਬ ਰਹੂਗਾ ਜੀ ਪ੍ਰਿੰਟ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋਗੇ ਇਦਾਂ। ਠੀਕ ਹੈ ਜੀ। ਨਾਲ ਇਹ ਰਹੂਗੀ ਬਾਟਮ ਇਦਾਂ ਪਲੇਨ, ਤੇ ਪਲੱਸ ਨਾਲ ਹੈਗਾ ਦੁਪੱਟਾ ਕਾਫੀ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆਗਾ। ਦੇਖੋ ਇਦਾਂ ਦੋਨਾਂ ਸਾਈਡ ਤੇ ਦੇਖੋ ਕਿੰਨਾ ਸੋਹਣਾ ਮਤਲਬ ਰੈਡੀ ਹੋਇਆ ਹੋਇਆਗਾ। ਦੋਨਾਂ ਸਾਈਡ ਤੇ ਇਸ ਤਰ੍ਹਾਂ ਮਤਲਬ ਆ ਜਾਊਗਾ ਜੀ, ਪ੍ਰਿੰਟ ਬਣਿਆ ਹੋਇਆ ਹੈਗਾ, ਤੇ ਬਹੁਤ ਪਿਆਰਾ ਜਿਹਾ ਦੁਪੱਟਾ ਹੈ ਵੀ।
ਇਹ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆਂਗੇ, ਜਿਹੜਾ ਮਤਲਬ ਵਾਈਨ ਸੀ ਨਾ, ਉਹਦਾ ਇਹ ਦੂਜਾ ਕਲਰ ਹੈਗਾ। ਲਓ ਜੀ, ਡਾਰਕ ਗ੍ਰੇ। ਇਹਦਾ ਦੁਪੱਟਾ ਵਗੈਰਾ ਮੈਂ ਤੁਹਾਨੂੰ ਓਪਨ ਕਰਕੇ ਪਹਿਲਾਂ ਦਿਖਾ ਚੁੱਕੀ ਆਂਗੀ, ਸੇਮ ਹੀ ਰਹੂਗਾ। ਲਓ, ਜਿਹੜਾ ਮਤਲਬ ਪਿੰਕ ਸੂਟ ਹੈ ਮੈਂ ਤੁਹਾਨੂੰ ਹੁਣ ਸ਼ੋਅ ਕੀਤਾ, ਇਹਦਾ ਮਤਲਬ ਸੈਕਿੰਡ ਕਲਰ ਹੈਗਾ ਇਹ ਵਾਲਾ ਹੈਗਾ ਫਰੋਜ਼ੀ। ਸੇਮ ਤੁਸੀਂ ਇਹ ਵਾਲਾ ਕਲਰ ਵੀ ਲੈ ਸਕਦੇ ਹੋਗੇ, ਸੇਮ ਰਹੂਗਾ। ਉਦਾਂ ਹੀ ਦੁਪੱਟਾ ਬਣਿਆ ਹੋਇਆ ਦੇਖੋ ਸਾਈਡਾਂ ਤੇ ਹਨਾ। ਤੁਸੀਂ ਇਹ ਕਲਰ ਵੀ ਲੈ ਸਕਦੇ ਹੋ, ਕਲਰ ਬਹੁਤ ਜ਼ਿਆਦਾ ਸੋਹਣਾ, ਨਵਾਂ ਜਿਹਾ ਸ਼ੇਡ ਆਇਆਗਾ। ਨੈਕਸਟ ਹੈਗਾ ਕਰੀਮ। ਇਹ ਜਾਰਜਟ ਦੇ ਵਿੱਚ ਵੀ ਪ੍ਰਿੰਟ ਆਇਆ ਸੀ, ਜਾਰਜਟ ਦੇ ਵਿੱਚ ਆਇਆ ਸੀਗਾ ਇਹ ਵਾਲਾ, ਆਲ ਓਵਰ ਆਇਆ ਸੀਗਾ। ਦੇਖੋ ਇਹ ਹੁਣ ਪ੍ਰਿੰਟ ਆਇਆਗਾ, ਇਹਦੇ ਵਿੱਚ ਆਏਗਾ ਕਾਟਨ ਸਿਲਕ ਦੇ ਵਿੱਚ ਫਲੋਰਾ ਚ। ਲਓ ਜੀ ਦੇਖੋ, ਬਹੁਤ ਸੋਹਣਾ ਸ਼ੇਡ ਹੈਗਾ ਤੇ ਨਾਲ ਇਸ ਤਰ੍ਹਾਂ ਬਾਟਮ ਬਣੀ ਹੋਈ ਹੈਗੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਯੈਲੋ ਸੂਟ ਦਿਖਾਇਆ ਹੈਗਾ, ਉਹਦਾ ਇਹ ਦੂਜਾ ਕਲਰ ਹੈ ਕਰੀਮ। ਇਸ ਤਰ੍ਹਾਂ ਬਾਟਮ ਬਣੀ ਹੋਈ ਹੈਗੀ, ਇਹ ਵਾਲੀ ਬਣੀ ਹੋਈ ਹੈ ਸ਼ਰਟ ਤੇ ਪਲੱਸ ਨਾਲ ਦੁਪੱਟਾ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਰੈਡੀ ਕੀਤਾ ਹੋਇਆ ਹੈਗਾ। ਇੱਦਾਂ ਥੋੜਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ ਕਿ ਇੱਦਾਂ ਰੈਡੀ ਕੀਤਾ ਹੋਇਆ ਹੈਗਾ ਤੇ ਸੈਂਟਰ ਦੇ ਵਿੱਚ ਇੱਦਾਂ ਆ ਜਾਊਗਾ ਇਸ ਤਰ੍ਹਾਂ। ਦੇਖੋ ਕਲਰ ਤੁਸੀਂ ਦੇਖੋ ਕੰਬੀਨੇਸ਼ਨ। ਲਓ ਜੀ, ਲਾਸਟ ਸੂਟ ਹੈ ਜੀ, ਕਰੀਮ ਸ਼ੇਡ ਦੇ ਉੱਪਰ ਹੈਗਾ ਇਹ ਵੀ। ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਦੇਖੋ ਇਦਾਂ ਇਹ ਬਣਿਆ ਹੋਇਆ ਕਰੀਮ ਤੇ ਪਲੱਸ ਨਾਲ ਹੈਗੀ ਪਲੇਨ ਬਾਟਮ ਬਣੀ ਹੋਈ ਹੈ। ਲਓ ਜੀ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ, ਬਹੁਤ ਸ਼ਾਨਦਾਰ। ਇਹ ਜਿਹੜਾ ਮੈਂ ਤੁਹਾਨੂੰ ਬਲੈਕ ਸੂਟ ਦਿਖਾਇਆ ਹੈਗਾ, ਇਹ ਉਹਦਾ ਸੈਕਿੰਡ ਕਲਰ ਹੈਗਾ ਕਰੀਮ, ਠੀਕ ਹੈ ਜੀ। ਤੇ ਇਹ ਉਹਦਾ ਸੈਕਿੰਡ ਕਲਰ ਰਹੂਗਾ ਕਰੀਮ। ਤੇ ਬਲੈਕ ਦੇ ਵਿੱਚ ਹੈਗੇ ਨੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇ। ਜੇ ਕਿਸੇ ਵੀ ਭੈਣ ਨੇ ਆਰਡਰ ਕਰਨਾ ਹੋਊਗਾ ਤਾਂ ਆਪਣਾ ਫਾਸਟਲੀ ਕਰ ਦਿਓ। ਤੇ ਇਹ ਸਾਰੇ ਸੂਟ ਫਿਲਹਾਲ ਜਿੰਨੇ ਮੈਂ ਤੁਹਾਨੂੰ ਸ਼ੋਅ ਕੀਤੇ ਨੇ, ਕੋਈ ਇੱਕ ਹੈ ਕੋਈ ਦੋ ਹੈਗਾ। ਦੋ ਦੇ ਵਿੱਚ ਵੀ ਮਤਲਬ ਕਲਰ ਚੇਂਜ ਨੇਗੇ, ਸੇਮ ਨਹੀਂ ਹੈਗੇ। ਪ੍ਰਿੰਟ ਸੇਮ ਰਹੂਗਾ ਤੇ ਕਲਰ ਚੇਂਜ ਰਹਿਣਗੇ, ਸੇਮ ਕਲਰ ਨਹੀਂ ਹੈਗੇ ਮਤਲਬ ਮੇਰੇ ਕਹਿਣ ਦਾ। ਤੇ ਤੁਸੀਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ। ਪ੍ਰਾਈਸ ਸਾਰਿਆਂ ਦਾ ਰਹੂਗਾ 3550 ਪਲੱਸ ਸ਼ਿਪਿੰਗ ਰਹੂਗੀ। ਫਲੋਰਾ ਰਹੂਗਾ ਜੀ ਬ੍ਰਾਂਡ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਰਿਪੀਟ ਇਹ ਪ੍ਰਿੰਟ ਦੁਬਾਰਾ ਨਹੀਂ ਮਿਲਣੇ ਹੈਗੇ ਤੇ ਫਾਸਟਲੀ ਆਪਣਾ ਫਟਾਫਟ ਆਰਡਰ ਕਰ ਦਿਓ, ਕਿਉਂਕਿ ਕਾਫੀ ਭੈਣਾਂ ਰਹਿ ਜਾਂਦੀਆਂ ਨੇਗੀਆਂ ਹਨਾ, ਦੁਬਾਰਾ ਸਟਾਕ ਬਹੁਤ ਲੇਟ ਰੈਡੀ ਹੁੰਦਾ, ਕਈ ਵਾਰ ਤਾਂ ਰੈਡੀ ਹੀ ਨਹੀਂ ਹੁੰਦਾ ਹੈਗਾ, ਮਤਲਬ ਬਹੁਤ ਟਾਈਮ ਲੱਗ ਜਾਂਦਾ ਹੈਗਾ।
ਤੇ ਜਿੱਦਾਂ ਜਿਵੇਂ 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 ਤੁਹਾਨੂੰ ਸੂਟ ਪਸੰਦ ਆ ਰਿਹਾ ਹੈਗਾ, ਤੁਸੀਂ ਸਕਰੀਨਸ਼ਾਟ ਮਾੜਾ ਜਿਹਾ ਮਤਲਬ ਦੂਰੋਂ ਲਿਆ ਕਰੋ, ਸਕਰੀਨਸ਼ਾਟ ਨੇੜੇ ਤੋਂ ਨਾ ਲਿਆ ਕਰੋ, ਫਿਰ ਮੈਨੂੰ ਸਮਝ ਨਹੀਂ ਲੱਗਦੀ ਹੈਗੀ ਜਦੋਂ ਤੁਸੀਂ ਨੇੜੇ ਤੋਂ ਭੇਜਦੇ ਹੋ ਸਕਰੀਨਸ਼ਾਟ ਲੈ ਕੇ। ਤੇ ਮੈਨੂੰ ਥੋੜ੍ਹਾ ਜਿਹਾ ਦੂਰੋਂ ਭੇਜਿਆ ਕਰੋ, ਮੈਨੂੰ ਪ੍ਰਿੰਟ ਹੈ ਜਿਹੜਾ ਸਮਝ ਲੱਗ ਜੂਗਾ। ਫਾਸਟਲੀ ਜਿੱਦਾਂ ਜਿੱਦਾਂ ਪੇਮੈਂਟ ਆਈ ਜਾਊਗੀ, ਉੱਦਾਂ ਉੱਦਾਂ ਹੀ ਆਪਾਂ ਸੂਟ ਨੇਗੇ ਜਿਹੜੇ ਰੱਖੀ ਚੱਲਾਂਗੇ ਤੇ ਉੱਦਾਂ ਉੱਦਾਂ ਇਹਨਾਂ ਦੀ ਬੁਕਿੰਗ ਹੋਈ ਚੱਲੂਗੀ। ਤੇ ਡਿਲੇ ਨਾ ਕਰਿਓ ਪੇਮੈਂਟ, ਕਿਉਂਕਿ ਫਿਰ ਲੇਟ ਹੋ ਜਾਓਗੇ, ਦੁਬਾਰਾ ਇਹ ਸੂਟ ਨਹੀਂ ਮਿਲਦੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਜੇ ਮਤਲਬ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।